ਅਕਾਲ ਜੀ, ਮੈਂ ਗਗਨ ਚੀਮਾ ਪਹਿਲੀ ਵਾਰੀ ਸੋਨੀ ਭਾਜੀ ਦਾ ਲਿਖਿਆ ਗਾਣਾ ਲੈ ਕੇ ਆਇਆ ਹਾਂ ਜੀ।
ਸੋ ਦੱਸਿਓ ਜਰੂਰ
ਸੋ ਦੱਸਿਓ ਜ਼ਰੂਰ ਕਿ ਤੁਹਾਨੂੰ ਗਾਣਾ ਕਿੱਦਾਂ ਦਾ ਲੱਗਿਆ।
ਕਿੱਦਾਂ ਦਾ ਲੱਗਾ। ਚਲੋ ਜੀ।
ਹੋ ਚੰਗੀ ਬਿਨਾ ਕਹਿਣੀ ਤਾਂ ਮਾੜੀ ਬਿਨਾ ਕਹੀਏ, ਘਰ ਹੋਵੇ ਜੰਮੀ ਬਾਹਰ ਚੱਸ ਕੇ ਨਾ ਲਈਏ, ਚੱਸ ਕੇ ਨਾ ਲਈਏ। ਚੰਗੀ ਬਿਨਾ ਕਹਿਣੀ ਤਾਂ ਮਾੜੀ ਬਿਨਾ ਕਹੀਏ, ਘਰ ਹੋਵੇ ਜੰਮੀ ਬਾਹਰ ਚੱਸ ਕੇ ਨਾ ਲਈਏ। ਲੋਕਾਂ ਦੀ ਵਿਆਹੀ ਨੂੰ ਪਟੋਲੇ ਦੱਸ ਕੇ ਆਪਣੀ ਵਿਆਹੀ ਚੰਗੀ ਰਨ ਮੰਨਦੇ। ਲੋਕਾਂ ਦੀਆਂ ਛੇੜਦੇ ਉਹ ਹੱਸ ਹੱਸ ਕੇ, ਜਦੋਂ ਆਪਣੀ ਕੋਈ ਛੇੜੇ ਉਦੋਂ ਦੁੱਖ ਮੰਨਦੇ। ਲੋਕਾਂ ਦੀਆਂ ਛੇੜਦੇ ਉਹ ਹੱਸ ਹੱਸ ਕੇ, ਜਦੋਂ ਆਪਣੀ ਕੋਈ ਛੇੜੇ ਉਦੋਂ ਦੁੱਖ ਮੰਨਦੇ। ਮਾੜੀ ਸੋਚ ਰੱਖੀਏ ਨਾ ਜਿੱਥੇ ਬਹਿ ਜਾਈਏ, ਯਾਰ ਦੀ ਹਾਂ ਭੈਣ ਨੂੰ ਵੀ ਭੈਣ ਕਹਿ ਦਈਏ। ਮਾੜੀ ਸੋਚ ਰੱਖੀਏ ਨਾ ਜਿੱਥੇ ਬਹਿ ਜਾਈਏ, ਯਾਰ ਦੀ ਹਾਂ ਭੈਣ ਨੂੰ ਵੀ ਭੈਣ ਕਹਿ ਦਈਏ। ਜਿਹੜੇ ਬੰਦੇ ਦੂਜਿਆਂ ਦੇ ਪਿੱਛੇ ਲੱਗਦੇ, ਉਹ ਬੰਦੇ ਹੁੰਦੇ ਨੇ ਹਾਂ ਕੱਚੇ ਕੰਨ ਦੇ। ਲੋਕਾਂ ਦੀਆਂ ਲੋਕਾਂ ਦੀਆਂ ਛੇੜਦੇ ਉਹ ਹੱਸ ਹੱਸ ਕੇ, ਜਦੋਂ ਆਪਣੀ ਕੋਈ ਛੇੜੇ ਉਦੋਂ ਦੁੱਖ ਮੰਨਦੇ। ਲੋਕਾਂ ਦੀਆਂ ਛੇੜਦੇ ਉਹ ਹੱਸ ਹੱਸ ਕੇ, ਜਦੋਂ ਆਪਣੀ ਕੋਈ ਛੇੜੇ ਉਦੋਂ ਦੁੱਖ ਮੰਨਦੇ। ਨਸ਼ੇ ਲੱਗੇ ਦੂਜਿਆਂ ਦਾ ਬੜਾ ਹੱਸਦੇ, ਸਾਊ ਸੱਚਾ ਸੁੱਚਾ ਆਪਣੇ ਨੂੰ ਦੱਸਦੇ। ਨਸ਼ੇ ਲੱਗੇ ਦੂਜਿਆਂ ਦਾ ਬੜਾ ਹੱਸਦੇ, ਸਾਊ ਸੱਚਾ ਸੁੱਚਾ ਆਪਣੇ ਨੂੰ ਦੱਸਦੇ। ਪੈਰਾਂ ਥੱਲੋਂ ਉਦੋਂ ਫੇਰ ਜ਼ਮੀਨ ਨਿਕਲੇ, ਜਦੋਂ ਹੀ ਸਾਊ ਕਿਤੇ ਜਿੰਦੇ ਪੰਨਦੇ। ਲੋਕਾਂ ਦੀਆਂ ਲੋਕਾਂ ਦੀਆਂ ਛੇੜਦੇ ਉਹ ਹੱਸ ਹੱਸ ਕੇ, ਜਦੋਂ ਆਪਣੀ ਕੋਈ ਛੇੜੇ ਉਦੋਂ ਦੁੱਖ ਮੰਨਦੇ। ਲੋਕਾਂ ਦੀਆਂ ਛੇੜਦੇ ਉਹ ਹੱਸ ਹੱਸ ਕੇ, ਜਦੋਂ ਆਪਣੀ ਕੋਈ ਛੇੜੇ ਉਦੋਂ ਦੁੱਖ ਮੰਨਦੇ। ਦੂਜਿਆਂ ਦੀ ਇੱਥੇ ਬੜੀ ਲਾ ਕੇ ਦੇਖਦੇ, ਸੋਨੀ ਚੀਮੇ ਕੁੰਡੀਆਂ ਫਸਾ ਕੇ ਦੇਖਦੇ। ਦੂਜਿਆਂ ਦੀ ਇੱਥੇ ਬੜੀ ਲਾ ਕੇ ਦੇਖਦੇ, ਸੋਨੀ ਚੀਮੇ ਕੁੰਡੀਆਂ ਫਸਾ ਕੇ ਦੇਖਦੇ। ਉਹੀ ਜਦੋਂ ਭਾਰੀ ਪੈਂਦੀ ਘਰ ਆਪਣੇ ਤੇ, ਕੰਨ ਖਿੰਡ ਜਾਂਦੇ ਫਿਰ ਕੱਚੀ ਛੰਨ ਦੇ। ਲੋਕਾਂ ਦੀਆਂ ਲੋਕਾਂ ਦੀਆਂ ਛੇੜਦੇ ਉਹ ਹੱਸ ਹੱਸ ਕੇ, ਜਦੋਂ ਆਪਣੀ ਕੋਈ ਛੇੜੇ ਉਦੋਂ ਦੁੱਖ ਮੰਨਦੇ। ਲੋਕਾਂ ਦੀਆਂ ਛੇੜਦੇ ਉਹ ਹੱਸ ਹੱਸ ਕੇ, ਜਦੋਂ ਆਪਣੀ ਕੋਈ ਛੇੜੇ ਉਦੋਂ ਦੁੱਖ ਮੰਨਦੇ।
ਧੰਨਵਾਦ ਜੀ। ਸੋ ਪਚਾਨਵੇਂ ਜ਼ੀਰੋ ਉੱਨੀ ਛਿਆਸੀ ਇੱਕ ਸਤਾਸੀ ਸਾਡਾ WhatsApp number ਆ। ਸੋ ਦੱਸਿਓ ਜਰੂਰ ਕਿੱਦਾਂ ਦਾ ਲੱਗਾ ਜੀ।